ਇਹਦੇ ਵਿੱਚ ਹਰ ਵਰਗ ਨੂੰ, ਹਰ ਵਰਗ ਦਾ ਮਤਲਬ ਹੈ ਯੂਥ, ਇਸਤਰੀਆਂ, ਹਰ ਵਰਗ ਨੂੰ ਜਿਹੜਾ ਹੈ ਉਹ ਅਸੀਂ ਨੁਮਾਇੰਦਗੀ ਦੇਣੀ ਹੈ। ਕੋਈ ਵੀ ਵਰਗ ਜਿਹੜਾ ਹੈ ਉਹ ਨਿਰਾਸ਼ ਨਹੀਂ ਹੋਏਗਾ, ਕੋਈ ਵੀ ਵਰਗ ਨਿਰਾਸ਼ ਨਹੀਂ ਹੋਏਗਾ ਕਿ ਮੈਨੂੰ ਜਿਹੜੀ ਹੈ ਉਹ ਪ੍ਰਤੀਨਿਧਤਾ ਜਿਹੜੀ ਆ ਉਹ ਨਹੀਂ ਮਿਲੀ ਜਾਂ ਸਾਨੂੰ ਪ੍ਰਤੀਨਿਧਤਾ ਜਿਹੜੀ ਆ ਉਹ ਨਹੀਂ ਮਿਲੀ। ਕੋਸ਼ਿਸ਼ ਇਹ ਕਰਾਂਗੇ ਕਿ ਅਸੀਂ ਸਾਰੇ ਵਰਗਾਂ ਨੂੰ ਜਿਹੜਾ ਹੈ ਉਹ ਪਾਰਟੀ ਦੇ ਵਿੱਚ ਜਥਾਯੋਗ ਸਨਮਾਨਯੋਗ ਜਿਹੜੀ ਹੈ ਉਹ ਥਾਂ ਦਈਏ ਇਸ ਢੰਗ ਦੇ ਨਾਲ ਜਿਹੜਾ ਹੈ, ਕਿਉਂਕਿ ਆਪਾਂ ਰਲ ਮਿਲ ਕੇ ਇਸ ਖੁੱਭੇ ਹੋਏ ਗੱਡੇ ਨੂੰ ਜਿਹੜਾ ਕੱਢਣਾ ਔਰ ਇਹਦੇ ਲਈ ਸਾਰਿਆਂ ਦੇ ਸਹਿਯੋਗ ਦੀ ਲੋੜ ਹੈ। ਪੰਥ ਨੇ ਤਾਂ ਸਹਿਯੋਗ ਦੇਣਾ ਦੇਣਾ, ਅਸੀਂ ਹਿੰਦੂ ਭਾਈਚਾਰੇ ਤੋਂ ਵੀ ਸਹਿਯੋਗ ਲਾਂਗੇ, ਅਸੀਂ ਸਾਰੇ ਸਮਾਜਾਂ ਤੋਂ ਜਿਨ੍ਹਾਂ ਨੂੰ ਪਛੜੇ ਹੋਏ ਸਮਾਜ ਕਹਿ ਕੇ ਦੁਰਕਾਰਿਆ ਜਾਂਦਾ ਹੈ, ਅਸੀਂ ਉਹਨਾਂ ਨੂੰ ਵੀ ਆਪਦੇ ਤੋਂ ਮੂਹਰੇ ਰੱਖ ਕੇ ਜਿਹੜਾ ਹੈ ਉਹ ਨਾਲ ਲੈ ਕੇ ਚੱਲਾਂਗੇ, ਤਾਂ ਕਿ ਪੰਜਾਬ ਦੇ ਇਸ ਖੁੱਭੇ ਹੋਏ ਗੱਡੇ ਨੂੰ ਜਿਹੜਾ ਹੈ ਉਹ ਅਸੀਂ ਕੱਢਣ ਦੇ ਵਿੱਚ ਕਾਮਯਾਬ ਹੋ ਸਕੀਏ। ਕਿਉਂਕਿ ਸਾਰੇ ਰਲ ਮਿਲ ਕੇ ਜਦੋਂ ਅਸੀਂ ਧੱਕਾ ਲਾਵਾਂਗੇ ਨਾ, ਸਾਰੇ ਭਾਈਚਾਰੇ ਧੱਕਾ ਲਾਵਾਂਗੇ। ਪੰਜਾਬ ਕਿਹਦਾ ਹੈ? ਪੰਜਾਬ ਸਾਰਿਆਂ ਦਾ ਹੀ ਹੈ ਜਿਹੜੇ ਪੰਜਾਬ 'ਚ ਰਹਿੰਦੇ ਆ। ਤੇ ਜੇ ਪੰਜਾਬ ਸਾਰਿਆਂ ਦਾ ਹੈ ਤੇ ਫਿਰ ਪੰਜਾਬ ਦੇ ਜਿਹੜੇ ਮੁੱਦੇ ਆ ਉਹ ਵੀ ਸਾਰਿਆਂ ਦੇ ਆ, ਕਿਸੇ ਇੱਕ ਦੇ ਕਿਵੇਂ ਹੋ ਗਏ? ਫਰਜ਼ ਕਰੋ ਪਾਣੀਆਂ ਦਾ ਮਸਲਾ ਹੈ, ਤੇ ਪਾਣੀਆਂ ਦਾ ਮਸਲਾ ਜਿਹੜਾ ਕੇਵਲ ਸਿੱਖਾਂ ਦਾ ਕਿਵੇਂ ਹੋ ਗਿਆ? ਕਿਉਂਕਿ ਇਹ ਪੰਜਾਬ ਦਾ ਮਸਲਾ ਹੈ, ਇਹ ਪੰਜਾਬੀਆਂ ਦਾ ਮਸਲਾ ਹੈ। ਇਹ ਗੱਲ ਵੱਖਰੀ ਹੈ ਕਿ ਸਿੱਖ ਮੂਹਰੇ ਹੋ ਕੇ ਲੜਾਈ ਲੜ ਪੈਂਦੇ, ਲੜ ਲੈਂਦੇ ਨੇ, ਪਰ ਹੁਣ ਅਸੀਂ ਚਾਹੁੰਦੇ ਹਾਂ ਕਿ ਸਾਰੇ ਭਾਈਚਾਰੇ ਮੋਢੇ ਨਾਲ ਮੋਢਾ ਡਾਹ ਕੇ ਅਸੀਂ ਪੰਜਾਬ ਦੇ ਮੁੱਦਿਆਂ ਦੀ ਜਿਹੜੀ ਹੈ ਉਹ ਲੜਾਈ ਲੜੀਏ, ਕਿਉਂਕਿ ਬਹੁਤ ਨੁਕਸਾਨ ਹੋ ਰਿਹਾ। ਨਹਿਰੀ ਪਾਣੀ ਸਾਨੂੰ ਮਿਲ ਨਹੀਂ ਰਿਹਾ ਔਰ ਜ਼ਮੀਨੀ ਪਾਣੀ ਜਿਹੜਾ ਹੈ ਉਹ ਧੜਾ ਧੜ ਧੜਾ ਧੜ ਜਿਹੜਾ ਹੈ ਉਹ ਮੁਫਤ ਬਿਜਲੀ ਹੋਣ ਕਾਰਨ ਅਸੀਂ ਕੱਢੀ ਜਾ ਰਹੇ ਹਾਂ। ਇਹ ਰਾਜਸਥਾਨ ਬਣ ਜਾਏਗਾ। ਜਿਸ ਤਰ੍ਹਾਂ ਰਾਜਸਥਾਨ ਜੈਸਲਮੇਰ ਦਾ ਇਲਾਕਾ ਨਾ, ਇਸ ਤਰ੍ਹਾਂ ਦਾ ਪੰਜਾਬ ਬਣ ਜਾਏਗਾ ਜੇ ਅਸੀਂ ਨਾ ਸੰਭਲੇ ਤਾਂ। ਔਰ ਸਾਡੀਆਂ ਸਰਕਾਰਾਂ ਨੇ ਭੋਰਾ ਵੀ ਧਿਆਨ ਨਹੀਂ ਦਿੱਤਾ ਇਸ ਪਾਸੇ ਕਿ ਪੰਜਾਬ ਆਉਣ ਵਾਲੇ ਸਮੇਂ ਦੇ ਵਿੱਚ ਕਿਸ ਦਿਸ਼ਾ ਵੱਲ ਜਾ ਰਿਹਾ। ਸਾਡੇ ਬਜ਼ੁਰਗਾਂ ਨੇ ਸਾਨੂੰ ਬਿਹਤਰ ਪੰਜਾਬ ਦਿੱਤਾ ਤੇ ਅਸੀਂ ਆਪਣੀਆਂ ਨਸਲਾਂ ਨੂੰ ਬਿਹਤਰ ਪੰਜਾਬ ਦੇਣਾ। ਤੇ ਜੇ ਅਸੀਂ ਆਪਣੀਆਂ ਨਸਲਾਂ ਨੂੰ ਬਿਹਤਰ ਪੰਜਾਬ ਨਾ ਦੇ ਸਕੇ ਤੇ ਸਾਡੀਆਂ ਨਸਲਾਂ ਨੇ ਸਾਨੂੰ ਮਾਫ ਨਹੀਂ ਕਰਨਾ। ਇੱਕ ਪਿਤਾ ਹੁੰਦਾ ਨਾ, ਉਹਨੂੰ ਜੱਦੀ ਦਸ ਕਿੱਲੇ ਜ਼ਮੀਨ ਮਿਲਦੀ ਹੈ, ਉਹ ਮਿਹਨਤ ਕਰਕੇ ਪੰਦਰਾਂ ਕਿੱਲੇ ਬਣਾ ਕੇ ਆਪਣੇ ਪੁੱਤਰਾਂ ਨੂੰ ਦਿੰਦਾ। ਤੇ ਕਈ ਅਜਿਹੇ ਲੋਕ ਵੀ ਹੁੰਦੇ ਆ ਜਿਨ੍ਹਾਂ ਨੂੰ ਜੱਦੀ ਪੁਸ਼ਤੀ ਦਸ ਕਿੱਲੇ ਜ਼ਮੀਨ ਮਿਲਦੀ ਹੈ, ਉਹ ਦਸ ਕਿੱਲੇ ਜ਼ਮੀਨ ਨਸ਼ੇ ਪੱਤੇ ਦੇ ਵਿੱਚ ਉਜਾੜ ਦਿੰਦਾ ਹੈ, ਇੱਕ ਅੱਧਾ ਬਚਦੀ ਹੈ ਤੇ ਉਹ ਆਪਦੇ ਪੁੱਤ ਨੂੰ ਦੇ ਦਿੰਦਾ, ਤੇ ਪੁੱਤ ਸਾਰੀ ਜ਼ਿੰਦਗੀ ਆਪਦੇ ਪਿਓ ਨੂੰ ਗਾਲਾਂ ਕੱਢਦਾ ਰਹਿੰਦਾ ਵੀ ਮੇਰੇ ਦਾਦੇ ਦੀ ਦਸ ਕਿੱਲੇ ਸੀ, ਨੌ ਕਿੱਲੇ ਮੇਰਾ ਬਾਪ ਜਿਹੜਾ ਹੈ ਉਹ ਨਸ਼ੇ 'ਚ ਜ਼ਮੀਨ ਜਿਹੜਾ ਹੈ ਉਹ ਖਾ ਗਿਆ ਵੇਚ ਕੇ। ਸਾਰੀ ਜ਼ਿੰਦਗੀ ਪੁੱਤ ਜਿਹੜਾ ਗਾਲਾਂ ਕੱਢਦਾ ਰਹਿੰਦਾ ਹੈ। ਔਰ ਅਸੀਂ ਆਪਣੀਆਂ ਨਸਲਾਂ ਸਾਨੂੰ ਮਾੜਾ ਨਾ ਕਹਿਣ, ਇਸ ਕਰਕੇ ਉਹਨਾਂ ਨੂੰ ਬਿਹਤਰ ਪੰਜਾਬ ਜਿਹੜਾ ਹੈ ਉਹ ਦੇ ਕੇ ਜਾਣਾ ਹੈ ਅਸੀਂ।
ਬਿਹਤਰ ਪੰਜਾਬ ਦੇ ਕੇ ਜਾਣਾ ਹੈ ਤੇ ਬਿਹਤਰ ਪੰਜਾਬ ਦੇਣ ਦੇ ਵਿੱਚ ਅਸੀਂ ਤਾਂ ਕਾਮਯਾਬ ਹੋਵਾਂਗੇ ਜੇ ਅਸੀਂ ਇਕੱਠੇ ਹੋ ਕੇ ਇੱਕ ਮੁੱਠੀ ਬਣ ਕੇ, ਇੱਕ ਤਾਕਤ ਬਣ ਕੇ ਜਿਹੜਾ ਹੈ ਉਹ ਚੱਲਣ ਦਾ ਯਤਨ ਕਰਾਂਗੇ।